ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel A to Z Old Car Bazaar ਦੇ ਵਿੱਚ। ਸਭ ਤੋਂ ਪਹਿਲਾਂ ਸਕਰੀਨ ਤੇ ਆਪਣਾ WhatsApp number ਚੱਲਦਾ ਰਹਿੰਦਾ, ਨੋਟ ਕਰ ਲਓ ਜੀ, ਚੁਰਾਨਵੇਂ ਇਕਾਸੀ ਇੱਕ ਤਿੰਨ ਦੋ ਉਣੰਜਾ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਡੇਲੀ ਵਿੱਚ ਸੈਕਿੰਡ ਹੈਂਡ ਗੱਡੀਆਂ ਦੀ ਐਡ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇਕਰ ਤੁਸੀਂ ਵੀ ਕੋਈ ਗੱਡੀ ਦੀ ਐਡ ਕਰਵਾਉਣਾ ਚਾਹੁੰਦੇ ਹੋ, ਸੇਲ ਕਰਨਾ ਚਾਹੁੰਦੇ ਹੋ, WhatsApp number ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਤੇ ਡਿਟੇਲ WhatsApp ਤੇ ਭੇਜ ਦਿਓ। ਆਉਣ ਵਾਲੇ ਵੀਡੀਓ ਦੇ ਵਿੱਚ ਬਿਲਕੁਲ ਫ੍ਰੀ, ਬਿਨਾਂ ਕਿਸੇ ਪੇਮੈਂਟ ਤੋਂ ਤੁਹਾਡੀ ਗੱਡੀ ਦੀ ਐਡ ਲੱਗ ਜਾਵੇਗੀ ਜੀ। ਚੈਨਲ ਨੂੰ subscribe and like and video ਨੂੰ ਵੱਧ ਕੇ ਸ਼ੇਅਰ ਕਰੋ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, Zen L X I ਦੋ ਹਜ਼ਾਰ ਪੰਜ ਮਾਡਲ। ਗੱਡੀ ਦੀ ਪਾਸਿੰਗ ਵੀ ਮਿਲ ਜੂਗੀ ਆਪਾਂ ਨੂੰ, ਦੋ ਹਜ਼ਾਰ ਪੱਚੀ ਤੱਕ ਦੀ ਪਾਸਿੰਗ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਗੱਡੀ ਹੈ ਜੀ। ਚਲਾਵੇ ਦੀ ਬਹੁਤ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ, ਅਲਾਏ ਲੱਗੇ ਹੋਏ ਨੇ। ਪੰਜਾਬ ਨੰਬਰ ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਪਿੰਡ ਭੋਏ, ਜ਼ਿਲ੍ਹਾ ਅੰਮ੍ਰਿਤਸਰ, ਮਹਿਤਾ ਰੋਡ ਦੇ ਲਾਗੇ ਇਹ ਗੱਡੀ ਆਪਣੇ ਕੋਲ ਪਹੁੰਚੀ ਹੈ। ਡਿਮਾਂਡ ਕੀਤੀ ਹੈ ਮਾਲਕਾਂ ਨੇ ਅੱਸੀ ਹਜ਼ਾਰ ਰੁਪਈਆ। ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਨੋਟ ਕਰ ਲਓ ਜੀ, ਤਿਹੱਤਰ ਚਾਰ ਸੌ ਚੁਹੱਤਰ ਤਿਰਾਨਵੇਂ ਜ਼ੀਰੋ ਚੁਰੰਜਾ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਦੂਸਰੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚਿਆ ਜੀ, swift dezear ਉੱਚਾ ਮਾਡਲ ਦੋ ਹਜ਼ਾਰ ਅਠਾਰਾਂ, ਪੰਜਾਬ ਨੰਬਰ ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਕਾਰ ਹੈ ਜੀ। ਟਾਇਰ ਨੇ ਜੀ ਸੱਤਰ ਪਰਸੈਂਟ, ਪਿਛਲੇ ਪੰਜਾਹ ਪਰਸੈਂਟ। ਗੱਡੀ ਚੱਲੀ ਹੈ ਜੀ ਇੱਕ ਲੱਖ ਸੱਤ ਹਜ਼ਾਰ ਗੱਡੀ ਚੱਲੀ ਹੈ ਜੀ। ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਜੀ। ਗੱਡੀ ਬਿਲਕੁਲ ਨਵੀਂ ਕੰਡੀਸ਼ਨ ਦੀਆਂ, ਦੋ ਚਾਬੀਆਂ ਨੇ, V D I model ਹੈ ਜੀ। Area Bhawanigarh, district Sangrur, second owner ਹੈ ਜੀ। ਤੇ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ ਫੋਟੋਆਂ ਦੇ ਵਿੱਚ, ਬਿਲਕੁਲ ਓਕੇ ਹੈ। ਨਵੀਂ ਇੰਟੀਰੀਅਰ ਦੀ ਕਾਰ ਹੈ ਜੀ। ਲੈਦਰ ਦੀਆਂ ਸੀਟ ਕਵਰ ਨਵੀਆਂ ਲੱਗੀਆਂ ਹੋਈਆਂ ਨੇ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਕਰ ਲਓ ਨੋਟ ਜੀ, ਨੱਬੇ ਚਾਰ ਸੌ ਤੇਰਾਂ ਜ਼ੀਰੋ ਜ਼ੀਰੋ ਅੱਠ ਸੌ ਤਿਹੱਤਰ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਜੀ, ਇਹ ਵੀ swift dezear ਜੀ। ਗੱਡੀ ਦਾ ਮਾਡਲ ਹੈ ਦੋ ਹਜ਼ਾਰ ਅੱਠ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ ਜੀ। ਇੰਟੀਰੀਅਰ ਤੇ ਪਹਿਲਾਂ ਨਿਗਾਹ ਮਾਰੋ, ਬਿਲਕੁਲ ਸਾਫ਼ ਸੁਥਰਾ, ਲੈਦਰ ਦੀਆਂ ਸੀਟ ਕਵਰ ਨੇ ਜੀ। ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ, ਅਲਾਏ ਲੱਗੇ ਹੋਏ ਨੇ, ਵਧੀਆ ਕੰਡੀਸ਼ਨ ਦੇ ਟਾਇਰ ਨੇ ਜੀ। ਏਸੀ, ਹੀਟਰ, ਇੰਜਨ ਗੇਅਰ ਵੱਲੋਂ ਗੱਡੀ ਬਿਲਕੁਲ ਓਕੇ ਹੈ। ਤੇ ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਮਾਲਕਾਂ ਦਾ ਨੰਬਰ ਹੋ ਰਿਹਾ ਸ਼ੋ, ਨੋਟ ਕਰ ਲਓ, ਨੜਿੰਨਵੇਂ ਇੱਕ ਪਚਵੰਜਾ ਚੌਂਹਠ ਨੌਂ ਚਾਲੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਚੌਥੀ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇਹ ਵੀ ਗੱਡੀ ਸਵਿਫਟ ਹੈ ਜੀ, V X I model. ਗੱਡੀ ਦਾ ਮਾਡਲ ਹੈ ਜੀ ਦੋ ਹਜ਼ਾਰ ਪੰਜ। ਗੱਡੀ ਮਾਲਕਾਂ ਨੇ ਦੱਸਿਆ ਵੀ ਚਲਾਵੇ ਦੀ ਬਹੁਤ ਸੋਹਣੀ ਹੈ, ਬਿਲਕੁਲ ਓਰੀਜਨਲ ਕਾਰ ਹੈ ਜੀ। ਪਿੰਡ ਟਪਾਲੀ, ਰਾਮਪੁਰਾ ਫੂਲ, ਬਠਿੰਡੇ ਤੋਂ। ਏਸੀ, ਹੀਟਰ, ਇੰਜਨ ਗੇਅਰ ਵੱਲੋਂ ਬਿਲਕੁਲ ਓਕੇ ਹੈ। ਨਵੇਂ ਟਾਇਰ ਨੇ ਨੱਬੇ ਪਰਸੈਂਟ ਤੇ ਮਾਲਕਾਂ ਨੇ ਦੱਸਿਆ ਵੀ ਗੱਡੀ ਦੀ ਪਾਸਿੰਗ ਵੀ ਦੋ ਹਜ਼ਾਰ ਪੱਚੀ ਤੱਕ ਆਪਾਂ ਨੂੰ ਮਿਲ ਜਾਣੀ ਹੈ। ਬਿਲਕੁਲ ਓਕੇ ਡਾਕੂਮੈਂਟ ਨੇ ਜੀ। ਗੱਡੀ ਦੀ ਵੀਡੀਓ ਵੀ ਹੈ, ਪੰਜਾਬ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਨੇ, ਕੋਈ ਕਮੀ ਪੇਸ਼ੀ ਨਹੀਂ। ਤੇ ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਕਿਸੇ ਵੀਰ ਭਰਾ ਨੇ ਗੱਡੀ ਲੈਣੀ ਹੋਵੇ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਛਿਹੱਤਰ ਨੌਂ ਤਿੰਨ ਪੰਤਾਲੀ ਤਿੰਨ ਛਿਆਨਵੇਂ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਪੰਜਵੇਂ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ i twenty Hyundai ਵਾਲਿਆਂ ਦੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਸਿੰਗਲ ਪਰਸਨ ਯੂਜ਼ਡ ਕਾਰ ਹੈ, ਪੰਜਾਹ ਪ੍ਰਤੀਸ਼ਤ ਗੌਰਮੈਂਟ ਨੰਬਰ ਪਲੇਟ, ਪੰਜਾਹ ਪਰਸੈਂਟ ਟਾਇਰ ਨੇ ਜੀ, ਗੌਰਮੈਂਟ ਨੰਬਰ ਪਲੇਟ ਲੱਗੀ ਹੋਈ ਹੈ, ਇੰਜਨ ਗੇਅਰ ਵੱਲੋਂ ਓਕੇ ਹੈ, ਸੰਗਰੂਰ ਏਰੀਆ, ਬਿਲਕੁਲ ਨਵੀਂ ਕੰਡੀਸ਼ਨ ਦੀ ਕਾਰ ਹੈ ਜੀ। ਪੰਜਾਬ ਨੰਬਰ, ਸਰਕਾਰੀ ਨੰਬਰ ਪਲੇਟਾਂ, ਕੋਈ ਵੀ ਕਮੀ ਪੇਸ਼ੀ ਨਹੀਂ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ, ਡਿਮਾਂਡ ਕੀਤੀ ਹੈ ਮਾਲਕਾਂ ਨੇ ਦੋ ਲੱਖ ਅਠੱਤਰ ਹਜ਼ਾਰ ਰੁਪਈਆ ਤੇ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਏਗਾ। ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਰਿਹਾ, ਨੋਟ ਕਰ ਲਓ, ਸਤਾਨਵੇਂ ਛੇ ਸੌ ਅਠਾਸੀ ਇੱਕੀ ਹਜ਼ਾਰ ਪੂਰਾ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਲਾਸਟ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ ਟਾਟਾ ਵਾਲਿਆਂ ਦੀ ਇੰਡੀਕਾ। ਮਾਡਲ ਹੈ ਜੀ ਗੱਡੀ ਦਾ ਦੋ ਹਜ਼ਾਰ ਦਸ ਸਤੰਬਰ ਮੰਥ ਦਾ, ਦੋ ਹਜ਼ਾਰ ਪੱਚੀ ਤੱਕ ਨੌਵੇਂ ਮਹੀਨੇ ਦੀ ਪਾਸਿੰਗ ਹੈ, ਪੇਪਰ ਕੰਪਲੀਟ ਨੇ, ਇੰਸ਼ੋਰੈਂਸ ਪ੍ਰਦੂਸ਼ਣ ਬਿਲਕੁਲ ਓਕੇ ਹੈ, ਨਵੇਂ ਸੀਟ ਕਵਰ ਨੇ, ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਇੰਜਣ ਦੀ ਹੁਣੇ ਹੀ ਸਰਵਿਸ ਕਰਵਾਈ ਹੈ ਮਾਲਕਾਂ ਨੇ ਤੇ ਸਰਵਿਸ ਤੋਂ ਬਾਅਦ ਛੇ ਸੌ ਕਿਲੋਮੀਟਰ ਸਿਰਫ ਗੱਡੀ ਚੱਲੀ ਹੈ ਮਾਲਕਾਂ ਨੇ ਦੱਸਿਆ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ ਵਰਗੀ ਹੈ, ਅਲਾਏ ਲੱਗੇ ਹੋਏ ਨੇ ਜੀ। ਪੰਜਾਬ ਨੰਬਰ ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਫਸਟ ਓਨਰ ਗੱਡੀ ਹੈ ਜੀ। ਡਿਮਾਂਡ ਕੀਤੀ ਹੈ ਮਾਲਕਾਂ ਨੇ ਨੱਬੇ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਰਿਹਾ, ਨੋਟ ਕਰ ਲਓ ਜੀ।
ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ। ਇਹ ਅੱਜ ਦੀਆਂ ਗੱਡੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਸੀ ਜੀ। ਵੀਡੀਓ ਕਿੱਦਾਂ ਦੀ ਲੱਗੀ, ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਸਾਰੇ ਵੀਰ ਭਰਾ ਚੈਨਲ ਨੂੰ ਜਰੂਰ subscribe ਕਰ ਲਓ ਜੀ, ਲਾਈਕ ਐਂਡ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।